ਸਤਿ ਸ਼੍ਰੀ ਅਕਾਲ ਜੀ, ਨਵੇਂ ਵਲੌਗ 'ਚ ਤੁਹਾਡਾ ਸਵਾਗਤ ਹੈ। ਆਪਾਂ ਖੜੇ ਹਾਂ ਲਾਹੌਰ ਦੇ ਵਿੱਚ। ਕਹਿੰਦੇ ਨੇ ਕਿ ਜਿਹਨੇ ਲਾਹੌਰ ਨਹੀਂ ਦੇਖਿਆ ਉਹ ਜੰਮਿਆ ਹੀ ਨਹੀਂ। ਆਪਾਂ ਤਾਂ ਜੰਮ ਚੁੱਕੇ ਹਾਂ ਤੇ ਨਾਲ ਤੁਹਾਨੂੰ ਵੀ ਜਮਾਨੇ ਆ। ਹੁਣ ਆਪਾਂ ਚੱਲੇ ਹਾਂ ਲਾਹੌਰ ਦੇ ਬਾਜ਼ਾਰ ਘੁੰਮਣ ਤੇ ਉੱਥੇ ਤੁਹਾਨੂੰ ਸੈਰ ਕਰਵਾਉਂਦੇ ਹਾਂ ਬਾਜ਼ਾਰਾਂ ਦੀ, ਤੇ ਬਾਜ਼ਾਰਾਂ ਦੀ ਸੈਰ ਕਰਵਾ ਕੇ ਫਿਰ ਆਪਾਂ ਕਰਵਾਵਾਂਗੇ ਤੁਹਾਨੂੰ ਗੁਰੂ ਘਰ ਦੇ ਦਰਸ਼ਨ। ਬਣੇ ਰਹੋ ਸਾਡੇ ਨਾਲ।
ਲਾਹੌਰ ਦੇ ਵਿੱਚ ਸਾਨੂੰ ਜਿਹੜੀ ਸਿੱਖ ਸੰਗਤਾਂ ਨੂੰ ਠਹਿਰਾਇਆ ਗਿਆ ਸੀ, ਉਹ ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦਾ ਇਹ ਸ਼ਹੀਦੀ ਸਥਾਨ ਹੈ। ਇਹ ਗੁਰੂ ਘਰ ਬਣਿਆ ਹੋਇਆ, ਇੱਥੇ ਸਾਨੂੰ ਠਹਿਰਾਇਆ ਗਿਆ ਸੀ ਤੇ ਇਸ ਦੇ ਬਿਲਕੁਲ ਨਾਲ ਇਹ ਮਹਾਰਾਜਾ ਰਣਜੀਤ ਸਿੰਘ ਦਾ ਕਿਲ੍ਹਾ ਲਾਹੌਰ ਦਾ, ਇਹ ਲਾਹੌਰ ਫੋਰਟ ਹੈ ਤੇ ਇੱਥੇ ਵੀ ਹੈ। ਅੱਜ ਅਸੀਂ ਲਾਹੌਰ ਸ਼ਹਿਰ ਦੇ ਮਸ਼ਹੂਰ ਅਨਾਰਕਲੀ ਬਾਜ਼ਾਰ ਨੂੰ ਘੁੰਮਣ ਜਾ ਰਹੇ ਹਾਂ ਤੇ ਬਾਜ਼ਾਰ ਦੀਆਂ ਰੌਣਕਾਂ ਤੁਹਾਨੂੰ ਨਾਲ ਨਾਲ ਦਿਖਾਉਂਦੇ ਰਹਾਂਗੇ। ਬਿਲਕੁਲ ਕਿਲ੍ਹੇ ਦੇ ਨਾਲ ਹੀ ਇਹ ਬਾਦਸ਼ਾਹ ਮਸਜਿਦ ਹੈ, ਲਾਹੌਰ ਦੀ ਬੜੀ ਮਸ਼ਹੂਰ ਬਾਦਸ਼ਾਹ ਮਸਜਿਦ। ਲੋਕ ਇੱਥੇ ਵੀ ਪਹੁੰਚਦੇ ਨੇ। ਇਹ ਲਾਹੌਰ ਦੀ ਲੋਕਲ ਜਿਹੜੇ ਲੋਕ ਨੇ ਉਹ ਇੱਥੇ ਆਏ ਹੋਏ ਨੇ। ਇਹ ਪੂਰਾ ਇੱਥੇ ਦੇਖੋ, ਇਹ ਟੂਰਿਸਟ ਪਲੇਸ ਹੈ, ਬਾਦਸ਼ਾਹ ਮਸਜਿਦ ਲਾਹੌਰ। ਲਾਹੌਰ ਦੀ ਲੋਕਲ ਫੂਡ ਸਟਰੀਟ ਹੈ। ਬਾਹਰ ਨਿਕਲਦੇ ਸਾਰ ਜਦੋਂ ਆਪਾਂ ਬਾਦਸ਼ਾਹ ਮਸਜਿਦ ਤੋਂ ਬਾਹਰ ਆਉਂਦੇ ਹਾਂ ਤੇ ਇਹ ਲੋਕਲ ਫੂਡ ਸਟਰੀਟ ਹੈ। ਹਾਲਾਂਕਿ ਹੁਣ ਹਲੇ ਸਵੇਰ ਦੇ ਨਹੀਂ, ਦੁਪਹਿਰ ਦੇ ਤਕਰੀਬਨ ਸਾਢੇ ਬਾਰਾਂ ਹੋਏ ਨੇ, ਹਲੇ ਸੁਨਸਾਨ ਹੈ। ਸ਼ਾਮ ਨੂੰ ਇੱਥੇ ਪੂਰੀਆਂ ਰੌਣਕਾਂ ਲੱਗਦੀਆਂ ਨੇ। ਤੁਹਾਨੂੰ ਲੈ ਕੇ ਜਾ ਰਹੇ ਹਾਂ ਜੀ ਅਨਾਰਕਲੀ ਬਾਜ਼ਾਰ। ਇਹ ਆਟੋ 'ਚ ਬੈਠੇ ਹਾਂ ਔਰ ਲਾਹੌਰ ਦੇ ਬਾਜ਼ਾਰ ਦੇਖੋ, ਬਿਲਕੁਲ ਮਤਲਬ ਜੇ ਮੈਂ ਨਾ ਦੱਸਾਂ ਤਾਂ ਤੁਸੀਂ ਪਹਿਚਾਨ ਨਹੀਂ ਸਕਦੇ ਕਿ ਯਾਰ ਇਹ ਲਾਹੌਰ ਹੈ ਜਾਂ ਅੰਮ੍ਰਿਤਸਰ। ਮਤਲਬ ਇੱਕੋ ਸਾਰ ਦੀਆਂ ਚੀਜ਼ਾਂ ਨੇ ਸਾਰੀਆਂ। ਜਿਵੇਂ ਮੈਂ ਕੱਲ੍ਹ ਦੱਸਿਆ ਸੀ ਵੀ ਬਸ ਬੱਸਾਂ ਜ਼ਰੂਰ ਸਜਾਈਆਂ ਹੋਈਆਂ ਹੁੰਦੀਆਂ ਨੇ, ਅਦਰਵਾਈਜ਼ ਜਾਂ ਕੁਝ ਤੁਹਾਨੂੰ ਬੋਰਡ ਹੋਰਡਿੰਗਸ ਜਿਹੜੇ ਨੇ ਉਹ ਉਰਦੂ ਲੈਂਗੁਏਜ 'ਚ ਮਿਲ ਜਾਣਗੇ, ਅਦਰਵਾਈਜ਼ ਕੋਈ ਫਰਕ ਨਹੀਂ ਹੈ। ਸੇਮ ਜਿਵੇਂ ਆਪਣਾ ਅੰਮ੍ਰਿਤਸਰ ਹੈ, ਆਪਣਾ ਲੁਧਿਆਣਾ ਹੈ, ਬਿਲਕੁਲ ਦੇਖੋ ਉਹੀ ਸੜਕਾਂ, ਉਹੀ ਸਾਈਨ ਬੋਰਡ। ਸਾਈਨ ਬੋਰਡ ਜਿਹੜੇ ਨੇ ਉਹ ਬਸ ਇੱਕ ਉਰਦੂ 'ਚ ਨੇ। ਲੋ ਜੀ, ਪਹੁੰਚ ਗਏ ਆ ਲਾਹੌਰ ਦੇ ਮਸ਼ਹੂਰ ਅਨਾਰਕਲੀ ਬਾਜ਼ਾਰ ਦੇ ਵਿੱਚ। ਇਹ ਦੱਸਿਆ ਗਿਆ ਵੀ ਇਹ ਪੁਰਾਣਾ ਅਨਾਰਕਲੀ ਬਾਜ਼ਾਰ ਹੈ। ਅਨਾਰਕਲੀ ਬਾਜ਼ਾਰ ਵੀ ਦੋ ਬਣ ਗਏ ਨੇ ਹੁਣ। ਅਨਾਰਕਲੀ ਬਾਜ਼ਾਰ ਮਸ਼ਹੂਰ ਹੈ ਕੱਪੜਿਆਂ ਦੇ ਲਈ।
ਅੱਗੇ ਜਾ ਕੇ ਤੁਹਾਨੂੰ ਜਿਹੜੀਆਂ ਪੁਰਾਣੀਆਂ ਦੁਕਾਨਾਂ ਨੇ ਕੱਪੜੇ ਦੀਆਂ, ਉਹ ਦਿਖਾਉਂਦੇ ਆ। ਹੈਗਾ ਜੀ ਲਾਹੌਰ ਦਾ ਅਨਾਰਕਲੀ ਬਾਜ਼ਾਰ ਔਰ ਸਿਰਫ ਉਰਦੂ ਦਾ ਫਰਕ ਹੈ। ਮੈਂ ਤੁਹਾਨੂੰ ਪਹਿਲਾਂ ਵੀ ਜਿਵੇਂ ਦੱਸਿਆ, ਇੱਥੇ ਘੁੰਮਦੇ ਹੋਏ ਐਦਾਂ ਲੱਗ ਰਿਹਾ ਜਿਵੇਂ ਮੈਂ ਪਟਿਆਲੇ ਦੇ ਅਦਾਲਤ ਬਾਜ਼ਾਰ ਜਾਂ ਪਟਿਆਲੇ ਦੇ ਕਿਲ੍ਹਾ ਚੌਂਕ ਦੇ ਵਿੱਚ ਘੁੰਮ ਰਿਹਾ ਹੋਵਾਂ, ਕਿਉਂਕਿ ਇੱਥੇ ਲੋਕਲ ਜਿਹੜੇ ਦੁਕਾਨਦਾਰ ਨੇ ਉਹਨਾਂ ਨੂੰ ਪਤਾ ਹੈ ਵੀ ਇੱਥੇ ਸਿੱਖ ਸੰਗਤ ਆਈ ਹੋਈ ਹੈ। ਇਸ ਕਰਕੇ ਉਹ ਬੜੇ ਧਿਆਨ ਨਾਲ ਦੇਖਦੇ ਨੇ ਸਿੱਖਾਂ ਨੂੰ, ਦੁਕਾਨਾਂ ਤੋਂ ਆਵਾਜ਼ਾਂ ਵੀ ਲਗਾਉਂਦੇ ਨੇ ਕਿ ਸਰਦਾਰ ਜੀ ਆ ਜਾਓ, ਦੇਖ ਲਓ। ਤੇ ਖੈਰ, ਅਸੀਂ ਥੋੜ੍ਹੀ ਜਿਹੀ ਕੱਪੜਿਆਂ ਦੀ ਔਰ ਜੁੱਤੀਆਂ ਦੀ ਸ਼ਾਪਿੰਗ ਕਰਨੀ ਹੈ। ਜਿਹੜੇ ਸਾਡੇ ਨਾਲ ਪਰਿਵਾਰ ਨੇ, ਜਿਹੜੇ ਸਾਡੇ ਨਾਲ ਇੱਥੇ ਕੁਝ ਪਰਿਵਾਰ ਜੁੜੇ ਨੇ ਮੁਕਤਸਰ ਤੋਂ, ਪਟਿਆਲੇ ਤੋਂ, ਉਹਨਾਂ ਨੇ ਕੁਝ ਸ਼ਾਪਿੰਗ ਖਰੀਦਣੀ ਹੈ। ਉਹਨਾਂ ਨੂੰ ਸਮਾਨ ਦਵਾਉਣ ਵਾਸਤੇ ਅਸੀਂ ਇੱਥੇ ਆਏ ਹਾਂ ਅਨਾਰਕਲੀ ਬਾਜ਼ਾਰ। ਇਹ ਨਵਾਂ ਅਨਾਰਕਲੀ ਬਾਜ਼ਾਰ ਹੈ ਔਰ ਇਸ ਤੋਂ ਅੱਗੇ ਪੁਰਾਣਾ ਅਨਾਰਕਲੀ ਬਾਜ਼ਾਰ ਹੈ। ਲਾਹੌਰ ਅਨਾਰਕਲੀ ਬਾਜ਼ਾਰ ਦੇ ਵਿੱਚ ਇਹ ਮਿਲੀ ਹੈ ਜੀ ਸਾਨੂੰ ਲੁਧਿਆਣਾ ਹਾਊਸ, ਨਿਊ ਅਨਾਰਕਲੀ ਲਾਹੌਰ। ਤੇ ਇਹ ਭਾਈ ਸਾਹਿਬ ਨੂੰ ਮਿਲਦੇ ਆ, ਪੁੱਛਦੇ ਆ। ਸਲਾਮ ਵਾਲੇਕੁਮ ਜੀ।
ਵਾਲੇਕੁਮ ਜੀ।
ਸਰ, ਇਹ ਦੁਕਾਨ ਦਾ ਜਿਹੜਾ ਨਾਮ ਹੈ ਲੁਧਿਆਣਾ ਹਾਊਸ, ਇਹ ਕੀ ਤੁਸੀਂ ਬੇਸਿਕਲੀ ਲੁਧਿਆਣੇ ਤੋਂ?
ਜੀ, ਅਸੀਂ ਲੁਧਿਆਣੇ ਤੋਂ ਬਿਲੋਂਗ ਕਰਦੇ ਹਾਂ।
ਅੱਛਾ
ਮੁੱਲਾ ਸ਼ਕੂਕ ਮੁਹੱਲਾ ਸੀ, ਚੌੜਾ ਬਾਜ਼ਾਰ ਦੇ ਕੋਲ ਅਸੀਂ ਰਹਿੰਦੇ ਸੀ।
ਜੀ ਜੀ ਜੀ।
ਪਿੱਛੇ ਅਹਾਤਾ ਸੀ ਸਾਰਾ, ਉਹ ਸਾਡਾ ਆਪਣਾ ਸੀ।
ਤੇ ਉਹ ਯਾਦ ਤੁਸੀਂ ਨਾਲ ਰੱਖੀ ਹੋਈ ਹੈ ਲੁਧਿਆਣਾ?
ਹਾਂਜੀ, ਯਾਦ ਸਾਡੇ ਵੱਡਿਆਂ ਨੇ ਰੱਖੀ ਹੈ। ਪਾਰਟੀਸ਼ਨ ਦੇ ਬਾਅਦ ਅਸੀਂ ਇੱਥੇ
ਕਿਆ ਕਿਆ ਬਾਤ ਹੈ, ਕਿਆ ਬਾਤ। Thank you ਜੀ, thank you sir.
ਥੋੜ੍ਹੇ
ਸਾਰਾ ਅਨਾਰਕਲੀ ਬਾਜ਼ਾਰ ਘੁੰਮ ਲਿਆ ਤੇ ਹੁਣ ਇੱਥੇ ਪਤਾ ਲੱਗਿਆ ਵੀ ਜਿਹੜੀ ਜੁੱਤੀਆਂ ਨੇ, ਜੁੱਤੀਆਂ ਦੀ ਮਾਰਕੀਟ ਜਿਹੜੀ ਹੈਗੀ ਆ ਉਹ ਟਕਸਾਲੀ ਬਾਜ਼ਾਰ ਹੈ, ਜਿੱਥੋਂ ਆਪਾਂ ਆਏ ਆ, ਬਾਦਸ਼ਾਹ ਮਸਜਿਦ ਦੇ ਨਾਲ ਹੀਰਾ ਮੰਡੀ। ਉਹ ਕਹਿੰਦੇ ਨੇ ਕਿ ਸਭ ਤੋਂ ਵੱਡੀ ਮਾਰਕੀਟ ਜਿਹੜੀ ਹੈ ਉਹ ਉੱਥੇ ਹੀ ਹੈ। ਕਹਿੰਦੇ ਇੱਥੇ ਤੁਹਾਨੂੰ ਜੁੱਤੀਆਂ, ਜਿਹੜੀ ਪੰਜਾਬੀ ਜੁੱਤੀ ਆ ਖੋਸਾ, ਉਹ ਇੱਥੇ ਨਹੀਂ ਮਿਲੇਗੀ। ਲਾਹੌਰ ਦੀ ਜਿਹੜੀ ਮਸ਼ਹੂਰ ਹੈ ਉਹ ਤੁਹਾਨੂੰ ਉੱਥੇ ਹੀ ਮਿਲੇਗੀ। ਤੇ ਹੁਣ ਉੱਥੇ ਜਾ ਰਹੇ ਹਾਂ, ਉੱਥੇ ਜਾ ਕੇ ਫਿਰ ਦੇਖਦੇ ਹਾਂ। ਉਸ ਤੋਂ ਪਹਿਲਾਂ ਇੱਕ ਇੱਥੇ ਮਾਰਕੀਟ ਦੱਸੀ ਹੈ ਕੱਪੜਿਆਂ ਦੀ, ਕਿਉਂਕਿ ਜਿਹੜੇ ਸਾਡੇ ਨਾਲ ਫੈਮਿਲੀ ਮੁਕਤਸਰ ਤੋਂ ਹੈ ਉਹਨਾਂ ਨੇ ਕੁਝ ਕੱਪੜੇ ਖਰੀਦਣੇ ਨੇ। ਪਹਿਲਾਂ ਉਹ ਕੱਪੜੇ ਵਾਲੀ ਮਾਰਕੀਟ ਦੇਖਦੇ ਹਾਂ। ਬਾਕੀ ਤੁਸੀਂ ਲਾਹੌਰ ਮੇਨ ਬਾਜ਼ਾਰ ਅਨਾਰਕਲੀ ਬਾਜ਼ਾਰ ਦੀਆਂ ਰੌਣਕਾਂ ਦੇਖੋ। ਦੇਖਣ ਤੋਂ ਮੈਨੂੰ ਪਤਾ ਜੇ ਤੁਸੀਂ ਸਕਰੀਨ ਤੇ ਇਹ ਦੇਖ ਰਹੇ ਹੋਵੋਗੇ ਤਾਂ ਤੁਸੀਂ ਕਹਿ ਰਹੇ ਹੋਵੋਗੇ ਵੀ ਇਹ ਪਟਿਆਲੇ ਦਾ ਅਦਾਲਤ ਬਾਜ਼ਾਰ ਜਾਂ ਲੁਧਿਆਣੇ ਦਾ ਚੌੜਾ ਬਾਜ਼ਾਰ ਹੈ ਜੀ, ਉਹੀ ਸੇਮ। ਅਨਾਰਕਲੀ ਬਾਜ਼ਾਰ ਦੀਆਂ ਰੌਣਕਾਂ ਤੇ ਦੇਖੋ ਤੁਸੀਂ, ਇਸ ਬਾਜ਼ਾਰ ਦੇ ਵਿੱਚ ਹਰ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਦੇਖਣ ਨੂੰ ਮਿਲੂਗੀ। ਅਨਾਰਕਲੀ ਦੇ ਵਿੱਚ ਬਾਜ਼ਾਰ 'ਚ ਇਹ ਸਿਰਫ ਜਵੈਲਰੀ ਦੀਆਂ ਸ਼ਾਪਸ ਨੇ। ਦੇਖੋ ਤੁਸੀਂ, ਸਾਰੀਆਂ ਦੁਕਾਨਾਂ ਤੁਹਾਨੂੰ ਜਵੈਲਰੀ ਨਾਲ ਜਿਹੜੀਆਂ ਨੇ। ਟ੍ਰੈਫਿਕ ਦਾ ਹਾਲ ਨਾ ਆਪਣੇ ਵਰਗਾ ਹੀ ਹੈ, ਕੋਈ ਸਿਸਟਮ ਨਹੀਂ ਹੈ, ਕੋਈ ਰੂਲ ਨਹੀਂ ਹੈ। ਮਤਲਬ ਜਿਹਦਾ ਜ਼ੋਰ ਲੱਗਦਾ ਉਹ ਧੱਕੇ ਨਾਲ ਆਪਣੀ ਗੱਡੀ ਫਸਾ ਲੈਂਦਾ। ਤੇ ਆਹ ਦੇਖੋ, ਵਾਸੂ ਜੀ ਅੱਜ ਸਾਡੇ ਪੱਗ ਬੰਨ੍ਹ ਕੇ ਪੂਰਾ ਪੰਜਾਬੀ ਫੀਲ ਲੈ ਕੇ ਸ਼ਾਪਿੰਗ ਕਰ ਰਹੇ ਨੇ। ਤੇ ਲਾਹੌਰ ਦਾ ਬਾਜ਼ਾਰ ਇਹ ਦੇਖੋ, ਹੁਣ ਟ੍ਰੈਫਿਕ ਸੜਕ ਪਾਰ ਕਰਨੀ ਹੈ, ਸੜਕ ਦੇ ਵਿਚਾਲੇ ਆਟੋ ਵਾਲਾ ਸਾਡਾ ਬੰਦਾ। ਇਹ ਇਹ ਦੇਖੋ, ਰੋਂਗ ਸਾਈਡ ਤੋਂ। ਇਹ ਦੇਖੋ, ਹੁਣ ਆਪਣੇ ਆਪ ਲੋਕ ਰੁਕਣਗੇ। ਇਹ ਇਹ ਦੇਖੋ, ਕੋਈ ਸਿਸਟਮ ਨਹੀਂ ਹੈਗਾ ਸਾਡੇ ਪੰਜਾਬ ਵਾਂਗੂ। ਮਤਲਬ ਮੈਂ ਕੋਈ ਕ੍ਰਿਟਿਸਾਈਜ਼ ਨਹੀਂ ਕਰ ਰਿਹਾ, ਸਾਡੇ ਵੀ ਐਦਾਂ ਹੀ ਹੈ। ਲਹਿੰਦਾ ਤੇ ਚੜ੍ਹਦਾ ਪੰਜਾਬ ਇੱਕੋ ਸਾਰ ਹੈ। ਜੇ ਜ਼ੁਬਾਨ, ਰੰਗ, ਰੂਪ, ਬੋਲੀ, ਜ਼ਮੀਨ ਇੱਕ ਸਾਰ ਹੈ, ਤਾਂ ਟ੍ਰੈਫਿਕ ਦੇ ਰੂਲ ਵੀ ਇੱਕੋ ਸਾਰ ਹੈ। ਲਓ ਜੀ, ਲਾਹੌਰ ਦੇ ਟਕਸਾਲੀ ਬਾਜ਼ਾਰ ਦੇ ਵਿੱਚ ਮੀਆਂ ਜੀ ਜੁੱਤੀ ਸਟੋਰ ਤੇ ਹੁਣ ਇਹ ਸਾਰੀਆਂ ਸੰਗਤਾਂ ਜਿਹੜੀਆਂ ਨੇ, ਆਹ ਦੇਖੋ, ਇਹ ਆਈਆਂ ਨੇ ਜੁੱਤੀਆਂ ਖਰੀਦਣ। ਤੇ ਇਹ ਭਾਈਜਾਨ, ਸਾਰੀ ਸਿੱਖ ਸੰਗਤ ਇੱਥੋਂ ਹੀ ਲੈ ਕੇ ਜੁੱਤੀਆਂ ਲੈ ਕੇ ਜਾਂਦੀ ਆ। ਕਹਿੰਦੇ ਰੇਟ ਬੜੇ ਵਾਜਬ ਹੈ ਇਹਨਾਂ ਦੇ। ਕਿਉਂ ਜੀ, ਸਹੀ ਹੈ? ਸਾਰੀ ਮਾਰਕੀਟ ਤੋਂ? ਕਿਆ ਬਾਤ, ਵਾਹ ਜੀ ਵਾਹ ਜੀ ਵਾਹ। ਮੀਆਂ ਜੀ ਜੁੱਤੀ ਸਟੋਰ ਹੈ ਜੀ। ਇਹ ਕਹਿੰਦੇ ਵੀ ਨਾ ਇੰਡੀਅਨ ਲੋਕਾਂ ਨੂੰ ਇਹ ਰੇਟ ਬੜੇ ਵਾਜਬ ਲਾਉਂਦੇ ਨੇ, ਲਾਹੌਰ ਵਾਲਿਆਂ ਨੂੰ ਥੋੜਾ ਬਹੁਤਾ ਵੱਧ ਲਾ ਲੈਂਦੇ ਨੇ, ਪਰ ਇੰਡੀਆ ਵਾਲੇ ਜੀ।
ਮਹਿਮਾਨ ਸਾਡੇ ਨੇ, ਆਉਂਦੇ ਨੇ, ਸਾਲ ਬਾਅਦ ਆਉਂਦੇ ਨੇ ਤੇ ਅਸੀਂ ਇਨਸ਼ਾਅੱਲਾ ਫੁੱਲ ਮੁਹੱਬਤ ਕਰਦੇ ਹਾਂ।
ਕਿਆ ਬਾਤ ਹੈ, ਕਿਆ ਬਾਤ ਹੈ।
ਤੇ ਅਲਹਮਦੁਲਿੱਲਾਹ ਰਸ਼ ਲਗਾ ਹੁੰਦਾ ਦੇਖੋ ਬਾਹਰ ਤੱਕ।
ਹਾਂ, ਬਾਹਰ ਦੇਖੋ ਜੀ, ਆਹ ਦੇਖੋ, ਮ- ਦੁਕਾਨ 'ਚ ਰਸ਼ ਦੇਖੋ ਤੁਸੀਂ। ਲਾਹੌਰ ਅ, ਪਹੁੰਚੇ ਆ ਬਾਜ਼ਾਰ ਦੇ ਵਿੱਚ ਔਰ ਇੱਥੇ ਸਾਨੂੰ ਮਿਲੇ ਨੇ ਆਮਰ ਜਮੀਲ ਜੀ, ਜਿਹੜੇ ਕਹਿੰਦੇ ਨੇ ਕਿ ਸਾਡੇ ਅ, ਪੁਸ਼ਤੈਨੀ ਕੰਮ ਹੈ ਢੋਲਕੀ ਔਰ ਸਾਜ਼ ਤਿਆਰ ਕਰਨ ਦਾ। ਇਹ ਬੜੀ ਛੋਟੀ ਜਿਹੀ ਦੁਕਾਨ ਹੈ, ਪਰ ਬੜੇ ਬਾ ਕਮਾਲ ਦੇ ਕਲਾਕਾਰ ਨੇ ਤੇ ਆਪ ਤਿਆਰ ਕਰਦੇ ਨੇ।
ਸਾਰਾ ਸੰਗੀਤ ਦਾ, ਮਿਊਜ਼ਿਕ ਦਾ ਸਾਰੇ ਸਾਰੇ ਆਪ ਤੁਸੀਂ ਤਿਆਰ ਕਰ, ਕਿੰਨੇ ਸਾਲਾਂ ਤੋਂ ਕੰਮ ਚੱਲ ਕਰ ਰਹੇ ਹੋ ਜੀ?
ਸਾਹਿਬ ਆਪ ਸਾਡੀ ਆਪ ਕਰ ਆਪ ਬਣਾਈ। ਮੈਂ ਕਰ ਰਿਹਾ ਤੀਹ ਸਾਲ ਤੋਂ। ਮੇਰਾ ਬਾਪ, ਦਾਦਾ, ਪੜਦਾਦਾ ਵੀ ਅੰਮ੍ਰਿਤਸਰ ਤੋਂ ਸਨ, ਹੋਇਆ ਬਣਾ ਰਹੇ ਅੰਮ੍ਰਿਤਸਰ ਤੋਂ ਸਨ।
ਜੀ ਅੱਛਾ, ਕੀ ਬਾਤ ਹੈ ਜੀ।
ਫਿਰ ਪਿੰਡ ਧਰੋਂਕਲ ਦਾ ਸ਼ਿਵ ਆ ਗਏ, ਵਜ਼ੀਰਾਬਾਦ ਦੇ ਨਾਲ ਉੱਥੇ ਆ ਬਾਪ ਦਾਦੇ ਤੋਂ।
ਜੀ, ਤੇ ਕੀ ਕੀ ਤਿਆਰ ਕਰਦੇ ਹੋ ਤੁਸੀਂ ਹੁਣ?
ਇਹ ਤਬਲਾ, ਢੋਲਕ, ਜਿਹੜਾ ਵੀ ਇੰਸਟਰੂਮੈਂਟ ਹੋਏਗਾ ਕਰ ਲਾਂਗੇ।
ਅੱਛਾ, ਥੋੜਾ ਜਿਹਾ ਦਿਖਾਓਗੇ ਜਰਾ ਇੱਕ ਵਾਰੀ ਕਿੱਦਾਂ ਦੀ ਆਵਾਜ਼ ਹੈ ਇਹਦੀ ਵਜਾ ਕੇ?
ਲੈਦਾ ਲੈਦਾ ਆਵਾਜ਼ਾਂ ਨੇ। ਇਹ ਚੌਥਾ ਕਾਲਾ ਹੈ ਉਤਲੇ ਸੁਰ ਦਾ, ਇਹ ਉਸ ਤੋਂ ਥੱਲੇ ਸੁਰ ਦਾ ਹੈ, ਚੌਥਾ ਸਫੈਦ।
ਜੀ।
ਫਰਕ ਆ ਗਿਆ।
ਹੂੰ,
ਜਿਹੜਾ ਗਾਣ ਵਾਲੇ 'ਚ ਫਰਕ ਉਂਝ ਬਣਾ ਤਬਲੇ 'ਚ ਉਹ ਤਾਂ ਇਹ ਉੱਪਰਲਾ ਸੁਰ।
ਇਹ ਨਿਚਲਾ ਸੁਰ ਹੈ, ਉੱਪਰਲਾ ਸੁਰ?
ਕੀ ਬਾਤ ਹੈ। ਪਟਿਆਲਾ ਸੰਗੀਤ ਘਰਾਣੇ ਦਾ ਨਾਮ ਸੁਣਿਆ ਜੀ?
ਹਾਂ ਜੀ, ਮਾਸ਼ਾਅੱਲਾ, ਕਿਆ ਕਹਿਣੇ, ਸੁਰੀਲੇ ਲੋਕ, ਸੁਰੀਲੇ ਲੋਕ ਨੇ, ਉਹਨਾਂ ਨੂੰ ਕਿਹੜਾ ਨਹੀਂ ਜਾਣਦਾ।
ਕੀ ਬਾਤ, ਬੜੇ ਗੁਲਾਮ ਅਲੀ ਸਾਹਿਬ। ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ। ਇਹ ਦੇਖੋ ਜੀ, ਇਹ ਬਾਪੂ ਜੀ ਸਰਸੇ ਤੋਂ ਆਏ ਨੇ ਜੱਥੇ ਦੇ ਨਾਲ ਤੇ ਇਹ ਆਪਣੇ ਬੱਚਿਆਂ ਲਈ ਇੱਥੇ ਜੁੱਤੀਆਂ ਲੈ ਰਹੇ ਨੇ। ਮੈਂ ਦੇਖਿਆ ਇਹਨਾਂ ਨੂੰ, ਹੁਣ ਇਹਨਾਂ ਨੇ ਨਾ ਕਾਗਜ਼ ਦੇ ਉੱਪਰ ਪੇਂਟਿੰਗ ਬਣਾਈ ਆ ਪੂਰੇ ਬੱਚੇ ਦੇ ਪੈਰ ਦੇ ਸਾਈਜ਼ ਦੀ। ਪੁਰਾਣੇ ਜ਼ਮਾਨੇ 'ਚ ਜੀ। ਅੱਛਾ, ਐਦਾਂ ਐਦਾਂ ਸਾਈਜ਼ ਬਣਾ ਕੇ ਲੈ ਕੇ ਆਏ ਹੋ ਜੀ। ਹੁਣ ਕਿਵੇਂ ਮਿਣ ਰਹੇ ਹੋ, ਮਿਣ ਕੇ ਦਿਖਾਇਓ। ਇਹ ਆਹ ਦੇਖੋ ਜੀ, ਹੁਣ ਇਹਨਾਂ ਦਾ ਤਰੀਕਾ, ਇਹ ਮਿਣ ਕੇ ਨਾ ਜੀ ਜੁੱਤੀ ਦੇ ਉੱਪਰ ਰੱਖ ਕੇ ਐਦਾਂ ਮਿਣ ਕੇ ਐਦਾਂ ਜੁੱਤੀ ਖਰੀਦ ਰਹੇ ਨੇ। ਵਾਹ ਜੀ ਵਾਹ। ਅਸੀਂ ਪਹੁੰਚੇ ਹਾਂ ਜੀ ਹੁਣ ਪ੍ਰਿੰਸ ਖੂਸਾ ਮਹਿਲ ਤੇ, ਤੇ ਇਹ ਜਨਾਬ ਭੱਟੀ ਸਾਹਿਬ ਨੇ ਇਹ ਪੂਰੀ ਮਾਰਕੀਟ ਦੇ ਵਿੱਚ ਨਾ ਸਭ ਤੋਂ ਜ਼ਿਆਦਾ ਮੁਹੱਬਤ ਦੇਣ ਵਾਲੇ, ਇੰਡੀਅਨਸ ਨੂੰ ਸਭ ਤੋਂ ਜ਼ਿਆਦਾ ਮੁਹੱਬਤ ਦੇਣ ਵਾਲੇ।
ਕਾਰਡ ਵੀ ਦੋ ਯਾਰ ਨਾਲ ਆਪਣੇ
ਔਰ ਇਹਨਾਂ ਨੇ ਮੈਨੂੰ ਦੱਸਿਆ ਵੀ ਜਿੰਨੇ ਵੀ ਸਾਡੇ ਕੋਲ ਇੰਡੀਅਨਸ ਆਉਂਦੇ ਨੇ ਨਾ, ਸਭ ਤੋਂ ਜ਼ਿਆਦਾ ਅਸੀਂ ਮੁਹੱਬਤ ਦਿੰਦੇ ਆ।
ਉਧਰ ਵੀ ਦਿਓ ਉਹਨਾਂ ਨੂੰ ਵੀ ਦਿਓ।
ਪ੍ਰਿੰਸ ਖੂਸਾ ਮਹਿਲ, ਸਾਡੇ ਪੂਰੇ ਪਰਿਵਾਰ ਨੇ ਇੱਥੋਂ ਜੁੱਤੀਆਂ ਖਰੀਦ ਲਈਆਂ ਜੀ। ਔਰ ਭੱਟੀ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ।
ਡਾਕਟਰ ਸਾਹਿਬ, ਅਸੀਂ ਮਹਿਮਾਨ ਨਵਾਜ਼ ਹੈਗੇ, ਅਸੀਂ ਲਾਹੌਰੀਏ ਆ, ਲਾਹੌਰ ਦੇ ਜੰਮਪਲ ਆ ਅਸੀਂ। ਮਾਸ਼ਾਅੱਲਾ ਸਾਡੇ ਕੋਲ ਮੁਹੱਬਤ ਤੋਂ ਇਲਾਵਾ ਹੋਰ ਕੁਝ ਨਹੀਂ ਹੈਗਾ।
ਕੀ ਬਾਤ ਹੈ, ਕੀ ਬਾਤ ਹੈ,
ਹਾਂ, ਸਾਡੇ ਕੋਲ ਕੋਈ ਵੀ ਮਹਿਮਾਨ ਆਉਂਦਾ, ਅਸੀਂ ਉਹਨੂੰ ਭਰਪੂਰ ਮੁਹੱਬਤ ਔਰ ਪਿਆਰ ਦੇ ਨਾਲ ਤੋਰਨੇ ਤਾਂ ਕਿ ਸਾਨੂੰ ਯਾਦ ਅੱਛੇ ਲਫ਼ਜ਼ਾਂ ਨਾਲ ਕਰਨ।
ਕੀ ਬਾਤ ਹੈ, ਕੀ ਬਾਤ ਹੈ। ਬਹੁਤ ਬਹੁਤ ਸ਼ੁਕਰੀਆ। ਅੱਲਾ ਤੁਹਾਨੂੰ ਹੋਰ ਬਰਕਤ ਦੇਵੇ, ਤੁਹਾਨੂੰ ਹੋਰ ਤਰੱਕੀਆਂ ਦੇਵੇ।
ਨਹੀਂ ਨਹੀਂ, ਕੋਈ ਬਾਤ ਨਹੀਂ, ਕੋਈ ਬਾਤ ਨਹੀਂ। ਆਮੀਨ, ਆਮੀਨ।
ਬਹੁਤ ਬਹੁਤ ਸ਼ੁਕਰੀਆ। ਦੇਖੋ, ਪਾਕਿਸਤਾਨੀ ਲਾਹੌਰ ਦੇ ਵਿੱਚ ਮੁਹੱਬਤ ਇੰਨੀ ਹੈ ਸਰਦਾਰ ਲੋਕਾਂ ਨਾਲ ਕਿ ਲੋਕ ਇੱਥੇ ਆ ਕੇ ਰਿਕੁਐਸਟ ਕਰਕੇ ਫੋਟੋ ਕਰਵਾਉਂਦੇ ਨੇ ਕਿ ਸਾਡੇ ਨਾਲ ਤੁਸੀਂ ਫੋਟੋ ਕਰਵਾ ਲਓ। ਤੇ ਇੱਥੇ ਅਸੀਂ ਖੜੇ ਸੀ ਬਾਦਸ਼ਾਹ ਮਸਜਿਦ ਦੇ ਕੋਲ। ਇਹ ਸਾਡੇ ਭਾਈ ਇੱਥੇ ਆਏ, ਆ ਕੇ ਇਹਨਾਂ ਨੇ ਰਿਕੁਐਸਟ ਕੀਤੀ ਕਿ ਅਸੀਂ ਤੁਹਾਡੇ ਨਾਲ ਇੱਕ ਫੋਟੋ ਕਰਵਾਉਣਾ ਚਾਹੁੰਦੇ ਆ। ਤੇ ਇਹ ਮਤਲਬ ਇੱਥੇ ਦੀ ਨਹੀਂ, ਅਸੀਂ ਇਸ ਤੋਂ ਪਹਿਲਾਂ ਬਾਜ਼ਾਰ ਘੁੰਮ ਰਹੇ ਸੀ, ਬਾਜ਼ਾਰ ਦੇ ਵਿੱਚ ਵੀ ਲੋਕਾਂ ਨੇ ਬਹੁਤ ਸਾਰੀਆਂ, ਇਹ ਬਾਦਸ਼ਾਹ ਮਸਜਿਦ ਹੈ, ਇੱਥੇ ਅਸੀਂ ਆਏ ਹੋਏ ਸੀ ਸ਼ਾਮ ਨੂੰ, ਇਹ ਫੂਡ ਸਟਰੀਟ ਲੱਗਦੀ ਹੈ। ਤੇ ਹਾਂਜੀ ਭਾਈਜਾਨ, ਸਲਾਮ ਵਾਲੇਕੁਮ ਜੀ।
ਕਿੱਦਾਂ ਤੁਸੀਂ ਮਤਲਬ ਤੁਹਾਨੂੰ ਕੀ ਸਿੱਖ ਜਿਹੜੇ ਸਿੱਖ ਕਮਿਊਨਿਟੀ ਹੈ ਜਾਂ ਸਿੱਖ ਭਰਾ ਨੇ ਸਾਡੇ, ਤੁਸੀਂ ਫੋਟੋ ਕਰਵਾਉਣ ਲਈ ਆਏ, ਕਿੱਦਾਂ ਤੁਹਾਨੂੰ ਮਤਲਬ ਪਿਆਰ ਹੈ ਇਹਨਾਂ ਨਾਲ, ਕੀ ਮੁਹੱਬਤ ਹੈ, ਕਿਉਂ ਆਏ ਤੁਸੀਂ?
ਸਾਨੂੰ ਇਹ ਚਾਹਤ ਖਿੱਚ ਕੇ ਲਿਆਈ।
ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ।
ਅਸੀਂ ਪੰਜਾਬ ਦੇ ਹਾਂ, ਸਾਡੇ ਵੀ ਪੰਜਾਬੀ ਭਰਾ ਨੇ ਸਾਡੇ।
ਜੀ
ਸਾਨੂੰ ਨਾ ਪਿਆਰ ਹੈ।
ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਸ਼ੁਕਰੀਆ ਜੀ।
ਨਾ ਸਿੰਧ ਜਦੋਂ ਇੱਧਰ ਲਾੜਕਾਨੇ ਸਾਈਡਾਂ ਤੇ ਯਕੀਨ ਕਰੋ, ਮੈਂ ਉਹਨਾਂ ਦੇ ਘਰਾਂ ਦੇ ਖਾਣੇ ਖਾਂਦਾ ਜੀ।
ਜੀ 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 ਨਹੀਂ, ਬਿਲਕੁਲ ਭਰਾ ਹੈ ਤੁਹਾਡੇ ਜੀ, ਭਰਾ ਹੈ, ਭਰਾ ਹੈ।
ਹਾਂਜੀ, ਬੜੀ ਇੱਜ਼ਤ ਕਰਦੇ ਨੇ ਸਾਡੀ ਉਹ ਤੇ ਮਾਸ਼ਾਅੱਲਾ ਸਾਡਾ ਸਾਡਾ ਤੁਹਾਡੇ ਲੋਕਾਂ ਨਾਲ ਬੜਾ ਪਿਆਰ ਹੈ, ਬੜਾ ਪਿਆਰ ਹੈ, ਯਕੀਨ ਕਰੋ।
ਹਾਂ, ਕੀ ਬਾਤ। ਆਪਾਂ ਇੱਕ ਹੈ ਨਾ, ਇੱਕ ਮਿੱਟੀ ਇੱਕ ਬੋਲੀ, ਹਮ ਸਭ ਇੱਕ ਹੈ।
ਹਾਂਜੀ, ਹਮ ਸਾਰੇ ਏਕ ਹੈ, ਸਮਝੇ ਇੱਕ ਲੈਂਡ ਇੱਕ ਤੇ ਅੱਲਾ ਤੁਹਾਨੂੰ ਖੁਸ਼ ਰੱਖੇ।
ਬਿਲਕੁਲ, ਪੰਜਾਬ ਆਪਣਾ ਇੱਕ ਹੈ, ਚੜ੍ਹਦਾ ਤੇ ਲਹਿੰਦਾ ਇੱਕ ਹੈ। ਹੈ ਜੀ, ਵਾਹ, ਆਮੀਨ ਆਮੀਨ ਆਮੀਨ। ਇਹ ਲਾਹੌਰ ਦੇ ਵਿੱਚ ਬਾਦਸ਼ਾਹ ਮਸਜਿਦ ਦੇ ਕੋਲ ਤੇ ਇੱਥੇ ਇੱਕ ਅ, ਬੱਚ- ਸਕੂਲ ਦੇ ਬੱਚੇ ਆਏ ਹੋਏ ਨੇ, ਸਾਨੂੰ ਮਿਲੇ ਨੇ, ਬੜੇ ਪਿਆਰ ਦੇ ਇਹਨਾਂ ਨੇ ਦਿੱਤਾ ਹੈ ਤੇ ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ। ਜੀ ਮੈਮ।
ਜੀ, ਵਾਲੇਕੁਮ ਅਸਲਾਮ ਭਾਈ, ਹਮੇਂ ਆਪ ਲੋਗੋਂ ਸੇ ਮਿਲਕਰ, ਤੁਹਾਡੇ ਨਾਲ ਮਿਲ ਕੇ ਸਾਨੂੰ ਬੜੀ ਖੁਸ਼ੀ ਹੋਈ।
ਜੀ।
ਤੁਸੀਂ ਵੀ ਪੰਜਾਬੀ, ਅਸੀਂ ਵੀ ਪੰਜਾਬੀ।
ਜੀ।
ਇਹ ਵੀ ਸਾਡਾ ਪੰਜਾਬ, ਉਹ ਵੀ ਸਾਡਾ ਪੰਜਾਬ, ਇਹ ਵੀ ਤੁਹਾਡਾ ਪੰਜਾਬ, ਉਹ ਵੀ ਸਾਡਾ ਪੰਜਾਬ।
ਜੀ। ਜੀ।
ਤੇ ਤੁਸੀਂ ਆਂਦੇ ਰਹੋ, ਹੱਸਦੇ ਵਸਦੇ ਰਹੋ। ਅ, ਸਾਨੂੰ ਜਿੰਨਾ ਪਿਆਰ ਹੈ ਇਸ ਪੰਜਾਬ ਨਾਲ ਹੈ, ਓਨਾ ਹੀ ਉਧਰ ਦੇ ਪਿਆ- ਅ, ਪੰਜਾਬ ਨਾਲ ਹੈ।
ਕੀ ਬਾਤ, ਕੀ ਬਾਤ ਹੈ।
ਔਰ ਮੈਨੂੰ ਪੰਜਾਬੀ ਕਲਚਰ ਬਹੁਤ ਜ਼ਿਆਦਾ ਪਸੰਦ ਹੈ, ਤੁਹਾਡੀ ਲੈਂਗੁਏਜ ਬਹੁਤ ਬਹੁਤ ਜ਼ਿਆਦਾ ਪਸੰਦ ਹੈ।
ਜੀ।
ਅਸੀਂ ਤੁਹਾਨੂੰ ਤਹਿ ਦਿਲ ਨਾਲ ਇੱਥੇ welcome ਕਰਨੇ ਆ।
ਜੀ।
ਅ, ਤੁਸੀਂ ਇੱਥੇ ਆਏ, ਤੁਸੀਂ ਇੱਥੇ ਘੁੰਮੋ ਫਿਰੋ। ਅਗਰ ਤੁਹਾਨੂੰ ਕੋਈ ਕਿਸੇ ਕਿਸਮ ਦੀ ਸਾਡੇ ਇੱਥੇ ਅ, ਕਿਸੇ ਨੇ ਵੀ ਕੋਈ ਤਕਲੀਫ ਪਹੁੰਚਾਈ ਹੋਈ ਤੇ ਅਸੀਂ ਮਾਜ਼ਰਤ ਚਾਹੁੰਦੇ ਹਾਂ।
ਕੀ ਬਾਤ ਹੈ।
ਤੇ ਤੁਸੀਂ ਘੁੰਮੋ ਫਿਰੋ, ਇੰਝ ਹੀ ਹੱਸਦੇ ਰਹੋ, ਵਸਦੇ ਰਹੋ ਤੇ ਸਾਡਾ ਤੁਹਾਡਾ ਰਿਲੇਸ਼ਨਸ਼ਿਪ ਭੈਣ ਭਰਾਵਾਂ ਵਾਲਾ ਹਮੇਸ਼ਾ ਬਣਿਆ ਰਵੇ।
ਜੀ। ਜੀ, ਜਿਵੇਂ ਸਾਨੂੰ ਜਿਵੇਂ ਸਾਨੂੰ ਚਾਅ ਹੈ ਇੱਥੇ ਪਾਕਿਸਤਾਨ ਆਉਣ ਦਾ, ਕੀ ਤੁਹਾਨੂੰ ਵੀ ਚਾਅ ਹੈ ਉੱਥੇ ਜੀ ਉੱਧਰਲਾ ਪੰਜਾਬ ਦੇਖਣ ਦਾ?
ਜੀ, ਤਹਿ ਹਾਂਜੀ, ਸਾਨੂੰ ਵੀ ਹਾਂਜੀ, ਸਾਨੂੰ ਵੀ ਚਾਅ ਹੈ, ਲੇਕਿਨ ਤੁਹਾਡਾ ਆਣਾ ਜ਼ਰਾ ਆਸਾਨ ਹੈ, ਸਾਡਾ ਜਾਣਾ ਜ਼ਰਾ ਮੁਸ਼ਕਲ ਹੈ।
ਤੇ ਅੱਲਾ ਨੂੰ ਕਰਦੇ ਆ ਦੁਆ ਕਿ ਇਹ ਬੰਦਿਸ਼ਾਂ ਖਤਮ ਹੋ ਜਾਣ।
ਇਨਸ਼ਾਅੱਲਾ, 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 ਅੱਲਾਹ ਤਾਲਾ ਬਿਹਤਰ ਕਰੇਗਾ।
ਹਾਂਜੀ ਜੀ,
ਔਰ ਹੱਸਦੇ ਰਹੋ, ਵਸਦੇ ਰਹੋ। ਸਾਡੇ ਵੱਲੋਂ ਅੱਲਾਹ ਹਾਫਿਜ਼।
ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ ਮੈਮ, ਬਹੁਤ ਸ਼ੁਕਰੀਆ। ਆਹ ਦੇਖੋ ਜੀ ਲਾਹੌਰ ਦੀਆਂ ਰੌਣਕਾਂ, ਇਹ ਬਿਲਕੁਲ ਮਹਾਰਾਜਾ ਰਣਜੀਤ ਸਿੰਘ ਦੇ ਮਹਿਲ ਦੇ ਬਾਹਰ ਦੀਆਂ ਰੌਣਕਾਂ ਨੇ। ਔਰ ਦੇਖੋ ਅੱਜ ਕੁਦਰਤੀ ਉਹ ਵੀਹ ਅਪ੍ਰੈਲ ਨੂੰ ਜਿਹੜਾ ਹੈਗਾ ਅ, ਇੱਥੇ ਇੱਕ ਵਿਸਾਖੀ ਮੇਲਾ ਵੀ ਆਰਗੇਨਾਈਜ਼ ਕੀਤਾ ਗਿਆ ਹੈ। ਜਿਹੜੀਆਂ ਸਿੱਖ ਸੰਗਤਾਂ ਆਈਆਂ ਨੇ, ਅ, ਉਹਨਾਂ ਲਈ ਇੱਕ ਵਿਸਾਖੀ ਮੇਲਾ ਆਰਗੇਨਾਈਜ਼ ਕੀਤਾ ਗਿਆ ਹੈ। ਔਰ ਆਮ ਸਿੱਖ ਸੰਗਤਾਂ ਦੇ ਨਾਲ ਨਾਲ ਲਾਹੌਰ ਦੇ ਇੱਥੇ ਲੋਕਲ ਜਿਹੜੇ ਵਸਨੀਕ ਨੇ, ਲੋਕਲ ਬਾਸ਼ਿੰਦੇ ਨੇ, ਉਹ ਵੀ ਇੱਥੇ ਵੱਡੀ ਸੰਖਿਆ 'ਚ, ਵੱਡੀ ਤਾਦਾਦ 'ਚ ਪਹੁੰਚੇ ਨੇ। ਅੱਜ ਦੇ ਵਲੌਗ ਦਾ ਇੱਥੇ ਹੀ ਐਂਡ ਕਰਦੇ ਹਾਂ। ਕੱਲ ਦੇ ਵਲੌਗ 'ਚ ਤੁਹਾਨੂੰ ਉਸ ਜਗ੍ਹਾ ਦੇ ਦੀਦਾਰ ਕਰਵਾਵਾਂਗੇ ਜਿੱਥੇ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਤੱਤੀ ਤਵੀ ਤੇ ਬਿਠਾ ਕੇ ਤਸੀਹੇ ਦਿੱਤੇ ਗਏ ਸੀ। ਉਹ ਜਗ੍ਹਾ ਵੀ ਦਿਖਾਵਾਂਗੇ ਜਿੱਥੇ ਬਾਅਦ 'ਚ ਗੁਰੂ ਸਾਹਿਬ ਰਾਵੀ ਨਦੀ 'ਚ ਇਸ਼ਨਾਨ ਕਰਨ ਲਈ ਉਤਰੇ ਤੇ ਆਲੋਪ ਹੋ ਗਏ। ਇਸ ਤੋਂ ਇਲਾਵਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਉਸ ਸਮਾਧੀ ਤੇ ਵੀ ਤੁਹਾਨੂੰ ਕੱਲ ਲੈ ਕੇ ਜਾਵਾਂਗੇ ਜਿਸ ਨੇ ਮਹਾਰਾਜਾ ਦੀ ਮੌਤ ਤੋਂ ਦਸ ਸਾਲ ਬਾਅਦ ਤੱਕ ਵੀ ਪੰਜਾਬ ਦੀ ਅੰਗਰੇਜ਼ਾਂ ਤੋਂ ਰਾਖੀ ਕੀਤੀ। ਇਹ ਸਭ ਇਤਿਹਾਸਿਕ ਸਥਾਨਾਂ ਦੇ ਦੀਦਾਰ ਕਰਨ ਲਈ ਬਣੇ ਰਹੋ ਸਾਡੇ ਚੈਨਲ Navi Sair ਦੇ ਨਾਲ। ਯਾਦ ਰੱਖਿਓ, ਇਸ ਚੈਨਲ ਨੂੰ ਜੇ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਦਿਓ ਤੇ ਸਾਡੀਆਂ ਸਾਰੀਆਂ ਇਸ ਵੀਡੀਓਜ਼ ਨੂੰ ਆਪਣੇ ਸਾਰੇ ਕੰਟੈਕਟਸ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਕਿ ਸਾਰੀ ਗੁਰੂ ਦੀਆਂ ਪਿਆਰੀਆਂ ਸੰਗਤਾਂ ਆਪਣੇ ਗੁਰੂ ਦੇ ਪਿਆਰੇ ਗੁਰੂ ਘਰਾਂ ਦੇ ਦਰਸ਼ਨ ਦੀਦਾਰ ਕਰ ਸਕਣ।